ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਵਾਦਾਂ ਦੇ ਨਾਲ ਰਿਸ਼ਤੇ ਉਹਦੇ ਨਵੇਂ ਨਹੀਂ ਆ, ਵਿਵਾਦਾਂ ਦੇ ਵਿੱਚ ਹੀ ਅਕਸਰ ਰਹਿੰਦੀ ਆ। ਇੱਕ ਤੇ ਵਿਵਾਦ, ਦੂਜਾ ਆਰਥਿਕ ਪੱਖੋਂ ਮਾਰ ਵੀ ਝੱਲ ਰਹੀ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ। ਜਿਸ ਹਿਸਾਬ ਦੇ ਨਾਲ ਉੱਥੇ ਵਿਵਾਦ ਆ, ਉਸ ਤੋਂ ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਯੂਨੀਵਰਸਿਟੀ ਚਲਾਉਣ ਵਾਲੇ, ਯੂਨੀਵਰਸਿਟੀ ਦੀ ਨਿਗਰਾਨੀ ਕਰਨ ਵਾਲੇ ਤੇ ਯੂਨੀਵਰਸਿਟੀ ਨੂੰ ਫੰਡ ਦੇਣ ਵਾਲੇ, ਉਹਨਾਂ ਨੂੰ ਇਸ ਯੂਨੀਵਰਸਿਟੀ ਦੀ ਕੋਈ ਚਿੰਤਾ ਹੀ ਨਹੀਂ ਆ। ਜਿਹੜੇ ਗੜਬੜੀਆਂ ਕਰਦੇ ਨੇ, ਉਹਨਾਂ ਨੂੰ ਇਨਾਮ ਦਿੱਤੇ ਜਾਂਦੇ ਨੇ ਤੇ ਜਿਹੜਾ ਯੂਨੀਵਰਸਿਟੀ ਦਾ ਉਸ ਸੰਕਟ ਚੋਂ ਬਾਹਰ ਕੱਢਣ ਦੇ ਯਤਨ ਕਰਦੇ ਨੇ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ। ਯੂਨੀਵਰਸਿਟੀ ਆਰਥਿਕ ਪੱਖੋਂ ਇੰਨੀ ਜ਼ਿਆਦਾ ਡੁੱਬ ਚੁੱਕੀ ਆ ਕਿ ਅਗਲੇ 1-2 ਸਾਲਾਂ ਤੱਕ ਅਗਰ ਸਰਕਾਰ ਨੇ ਬਾਂਹ ਨਾ ਫੜੀ ਨਾ, ਤੇ ਲਾਜ਼ਮੀ ਤੌਰ ਤੇ ਯੂਨੀਵਰਸਿਟੀ ਪੱਕੇ ਤੌਰ ਤੇ ਬੰਦ ਹੋ ਜਾਏਗੀ। ਜਿਸ ਹਿਸਾਬ ਦੇ ਨਾਲ ਹਜ਼ਾਰਾਂ ਕਰੋੜ ਰੁਪਏ ਦੇ ਬੋਝ ਥੱਲੇ ਦੱਬੀ ਹੋਈ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ। ਉਸ ਦੱਬੀ ਹੋਈ ਯੂਨੀਵਰਸਿਟੀ 'ਚ ਘਪਲੇ ਹੁੰਦੇ ਨੇ ਤੇ ਘਪਲੇ ਕਰਨ ਵਾਲਿਆਂ ਨੂੰ ਇਨਾਮ ਦਿੱਤੇ ਜਾਂਦੇ ਨੇ। ਸਿੰਡੀਕੇਟ ਦੇ ਵਿੱਚ ਫੈਸਲੇ ਲਏ ਜਾਂਦੇ ਨੇ ਤੇ ਸਿੰਡੀਕੇਟ ਫਿਰ ਉਹਨਾਂ ਫੈਸਲਿਆਂ ਨੂੰ ਹਟਾ ਵੀ ਦਿੰਦੀ ਆ ਤੇ ਫਿਰ ਅਹੁਦੇ ਵੀ ਦਿੰਦੀ ਆ। ਫਿਰ ਉਹਨਾਂ ਅਹੁਦਿਆਂ ਤੇ ਬੈਠ ਜਾਂਦੇ ਨੇ ਉਹ ਲੋਕ ਜਿਨ੍ਹਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ, ਪਰ ਫਿਰ ਬਿਰਾਜਮਾਨ ਹੋ ਜਾਂਦੇ ਨੇ। ਕਿਉਂਕਿ ਅੱਜ ਕੱਲ੍ਹ ਚਰਚਾ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਇੱਕ ਪ੍ਰੋਫੈਸਰ ਉਹ ਹੀ ਯੂਨੀਵਰਸਿਟੀ ਚਲਾ ਰਿਹਾ। ਹਾਲਾਂਕਿ ਆਰਜ਼ੀ ਤੌਰ ਤੇ ਇਸ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਪੰਜਾਬ ਸਿੱਖਿਆ ਵਿਭਾਗ ਦੇ ਸਕੱਤਰ kk Yadav, ਪਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਜਾਂ ਆਰਜ਼ੀ ਵਾਈਸ ਚਾਂਸਲਰ ਤੋਂ ਉੱਪਰ ਇੱਕ ਪ੍ਰੋਫੈਸਰ ਦਾ ਨਾਮ ਬੋਲਦਾ। ਉਸ ਪ੍ਰੋਫੈਸਰ ਦੇ ਸਾਂਝ ਪੰਜਾਬ ਦੇ ਵਿੱਚ ਵੱਡੇ ਵੱਡੇ ਸੰਵਿਧਾਨਕ ਅਹੁਦਿਆਂ ਤੇ ਬੈਠੇ ਲੋਕਾਂ ਦੇ ਨਾਲ ਆ ਤੇ ਸ਼ਾਇਦ ਇਸੇ ਕਰਕੇ ਉਸ ਪ੍ਰੋਫੈਸਰ ਨੂੰ ਸਲੂਟ ਵੱਜਦੇ ਨੇ ਤੇ ਫਿਰ ਉਹਨਾਂ ਦਾ ਹੀ ਅੱਜ ਕੱਲ੍ਹ ਉੱਥੇ ਤੂਤੀ ਬੋਲਦੀ ਆ। ਨਵਾਂ ਮਸਲਾ ਜਿਹੜਾ ਸਾਹਮਣੇ ਆਇਆ, ਉਹ ਆਇਆ ਕਿ ਪ੍ਰੋਫੈਸਰ ਪਰਮਵੀਰ ਸਿੰਘ ਨੇ, ਤੇ ਪ੍ਰੋਫੈਸਰ ਪਰਮਵੀਰ ਸਿੰਘ ਹੋਣਾਂ ਨੂੰ ਲੈ ਕੇ ਜੋ ਸਾਡੇ ਕੋਲ ਦਸਤਾਵੇਜ਼ ਆਏ ਨੇ, ਉਹ ਇੱਕ ਹੋਰ ਘਪਲੇ ਦੇ ਸਵਾਲ ਖੜ੍ਹੇ ਹੁੰਦੇ ਨੇ। ਔਰ ਇੱਕ ਸਵਾਲ ਇਹ ਆ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਇੱਕ ਪ੍ਰੋਫੈਸਰ ਨੂੰ ਸਰਕਾਰੀ ਗੱਡੀ ਦਾ ਗਲਤ ਇਸਤੇਮਾਲ ਕਰਨ ਤੇ ਦੋਸ਼ੀ ਪਾਇਆ ਗਿਆ ਸੀ ਤੇ ਉਸ ਤੋਂ 4 ਲੱਖ ਰੁਪਏ ਤੋਂ ਵੱਧ ਦੀ ਵਸੂਲੀ ਕੀਤੀ ਜਾਣੀ ਸੀ। ਸਜ਼ਾ ਵਜੋਂ ਉਸ ਦੀ ਤਨਖਾਹ ਦੇ ਇੱਕ ਸਾਲਾਨਾ ਵਾਧੇ ਦੀ ਕਟੌਤੀ ਹੋਣੀ ਸੀ ਤੇ ਉਸ ਨੂੰ ਕੋਈ ਪ੍ਰਸ਼ਾਸਨਿਕ ਅਹੁਦਾ ਵੀ ਨਹੀਂ ਦਿੱਤਾ ਜਾਣਾ ਚਾਹੀਦਾ ਸੀ।
ਪਰ ਹੁਣ vice chancellor ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਉਸ ਪ੍ਰੋਫੈਸਰ ਨੂੰ ਉਸ ਦੀ ਹੀ ਫੈਕਲਟੀ ਦਾ ਡੀਨ ਬਣਾ ਦਿੱਤਾ ਗਿਆ। ਹਾਲੇ ਰਕਮ ਵਸੂਲੀ ਜਾਣੀ ਬਾਕੀ ਹੈ, ਪਰ ਇੱਕ ਪਾਸੇ ਦੋਸ਼ੀ ਕਰਾਰ ਦੇ ਕੇ ਵਸੂਲੀ ਕੀਤੀ ਜਾਣ ਦਾ ਫੈਸਲਾ ਤੇ ਦੂਜੇ ਪਾਸੇ ਸਜ਼ਾ ਨਾ ਦੇਣ ਦਾ ਫੈਸਲਾ। ਇਹ ਮਾਮਲਾ ਪੰਜਾਬੀ ਯੂਨੀਵਰਸਿਟੀ ਦੀ ਸਿੰਡੀਕੇਟ ਵਿੱਚ ਵੀ ਪ੍ਰਵਾਨ ਹੋ ਚੁੱਕਾ। ਦਿਲਚਸਪ ਗੱਲ ਇਹ ਕਿ ਯੂਨੀਵਰਸਿਟੀ ਦੇ ਚਾਂਸਲਰ ਵੱਲੋਂ, ਦਿਲਚਸਪ ਗੱਲ ਹੈ ਕਿ ਯੂਨੀਵਰਸਿਟੀ ਨੇ ਹੁਣ ਪ੍ਰੋਫੈਸਰ ਪਰਮਵੀਰ ਸਿੰਘ ਨੂੰ ਨਿਰਦੋਸ਼ ਕਰਾਰ ਨਹੀਂ ਦਿੱਤਾ ਗਿਆ, ਸਗੋਂ ਉਸ ਨੂੰ ਦੋਸ਼ੀ ਵੀ ਕਰਾਰ ਦੇਣ ਦੇ ਬਾਵਜੂਦ ਉਹਨਾਂ ਦੀ ਸਜ਼ਾ ਵੀ ਰੱਦ ਕਰ ਦਿੱਤੀ ਗਈ ਹੈ। ਉਹਨਾਂ ਨੇ ਸਰਕਾਰੀ ਗੱਡੀ ਦੇ ਗਲਤ ਇਸਤੇਮਾਲ ਦਾ ਦੋਸ਼ੀ ਮੰਨਦੇ ਹੋਏ 4 ਲੱਖ ਰੁਪਏ ਤੋਂ ਜ਼ਿਆਦਾ ਰਕਮ ਦੀ ਵਸੂਲੀ ਕਰਨ ਦਾ ਵੀ ਫੈਸਲਾ ਕੀਤਾ ਹੈ। ਦੇਖਣ ਵਾਲੀ ਗੱਲ ਹੈ ਕਿ ਉਹਨਾਂ ਤੋਂ ਬਣਦੀ ਰਕਮ ਹਾਲੇ ਵਸੂਲੀ ਨਹੀਂ ਹੈ, ਪਰ ਉਹਨਾਂ ਦੀ ਸਜ਼ਾ ਰੱਦ ਕਰ ਦਿੱਤੀ ਹੈ ਅਤੇ ਨਵਾਂ ਅਹੁਦਾ ਦੇ ਦਿੱਤਾ। ਸਵਾਲ ਖੜ੍ਹੇ ਹੋ ਰਹੇ ਨੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕਿ ਇਹ ਕਿਹੋ ਜਿਹਾ ਇਨਸਾਫ ਹੈ। ਸੁਰੱਖਿਆ ਅਫਸਰ ਗੁਰਤੇਜ ਸਿੰਘ ਦੇ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਵੀ ਜਿਹੜੇ ਸਬੂਤ ਜਨਤਕ ਹੋਏ ਸੀ, ਵੱਖ-ਵੱਖ ਚੈਨਲਾਂ ਤੇ ਵੱਖ-ਵੱਖ ਅਖਬਾਰਾਂ ਦੇ ਵਿੱਚ ਪ੍ਰਕਾਸ਼ਿਤ ਹੋਏ ਸੀ, ਖਬਰਾਂ ਦੇ ਰੂਪ ਦੇ ਵਿੱਚ ਨਸ਼ਰ ਹੋਏ ਸੀ, ਪਰ ਯੂਨੀਵਰਸਿਟੀ ਦੇ ਕੰਨ ਤੇ ਜੂੰ ਨਹੀਂ ਸਰਕੀ। ਸੁਰੱਖਿਆ ਅਫਸਰ ਗੁਰਤੇਜ ਸਿੰਘ ਤਾਂ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਮੁਲਜ਼ਮ ਹਨ, ਪਰ ਹੁਣ ਪ੍ਰੋਫੈਸਰ ਪਰਮਵੀਰ ਸਿੰਘ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਮੁਜਰਮ ਹਨ, ਪਰ ਦੋਵਾਂ ਨੂੰ ਸਜ਼ਾ ਦੀ ਜਗ੍ਹਾ ਇਨਾਮ ਮਿਲਿਆ ਤੇ ਅਹੁਦੇ ਵੀ ਯੂਨੀਵਰਸਿਟੀ ਨੇ ਵੱਡੇ ਵੱਡੇ ਦੇ ਦਿੱਤੇ ਨੇ। ਇਸ ਤਰ੍ਹਾਂ ਅਹੁਦਿਆਂ ਉੱਤੇ ਬਿਰਾਜਮਾਨ ਹੋਣ ਵਾਲੇ ਵਿਦਿਆਰਥੀਆਂ ਨੂੰ ਇਹ ਲੋਕ ਕੀ ਪੜ੍ਹਾ ਸਕਦੇ ਨੇ? ਸਵਾਲ ਤੇ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਆ ਤਾਂ, ਪਰ ਨਾਲ ਹੀ ਮੁੱਖ ਤੌਰ ਉੱਤੇ ਪੰਜਾਬ ਸਰਕਾਰ ਨੂੰ ਵੀ ਆ ਕਿ ਆਖਿਰ ਇਸ ਯੂਨੀਵਰਸਿਟੀ ਦੇ ਵਿੱਚ ਕੀ ਕੁਝ ਹੋ ਰਿਹਾ ਤੇ ਜਿਹੜੇ ਲੋਕ ਯੂਨੀਵਰਸਿਟੀ ਨੂੰ ਰਗੜਾ ਲਾ ਰਹੇ ਨੇ, ਚੂਨਾ ਲਾ ਰਹੇ ਨੇ, ਉਹਨਾਂ ਨੂੰ ਸਜ਼ਾ ਦੀ ਬਜਾਏ ਅਹੁਦੇ ਦਿੱਤੇ ਜਾ ਰਹੇ ਨੇ, ਵੱਡੀਆਂ ਵੱਡੀਆਂ ਕੁਰਸੀਆਂ ਦਿੱਤੀਆਂ ਜਾ ਰਹੀਆਂ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਲਵਾਰਸ ਵਾਲੀ ਹਾਲਤ ਦਿਨੋਂ ਦਿਨ ਖਸਤਾ ਹੋ ਰਹੀ ਹੈ। ਸੁਰੱਖਿਆ ਗਾਰਡਾਂ ਦੀ ਜਾਅਲੀ ਹਾਜ਼ਰੀਆਂ ਦਾ ਮਾਮਲਾ ਵਿਜੀਲੈਂਸ ਨੇ ਦਰਜ ਵੀ ਕਰ ਲਿਆ ਸੀ। ਇੱਕ ਗ੍ਰਿਫਤਾਰੀ ਦੇ ਬਾਵਜੂਦ ਸ਼ੱਕ ਦੇ ਘੇਰੇ ਵਿੱਚ ਆਏ ਮੁੱਖ ਸੁਰੱਖਿਆ ਅਫਸਰ ਗੁਰਤੇਜ ਸਿੰਘ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਇਸ ਮਾਮਲੇ ਦੇ ਵਿੱਚ ਨਾਤਾ ਜੁੜਿਆ ਸੀ ਪ੍ਰੋਫੈਸਰ ਅਸ਼ੋਕ ਕੁਮਾਰ ਹੋਣਾਂ ਦਾ। ਉਸ ਸਮੇਂ ਪ੍ਰੋਫੈਸਰ ਅਸ਼ੋਕ ਕੁਮਾਰ ਤਿਵਾੜੀ ਡੀਨ ਅਕੈਡਮਿਕ ਮਾਮਲਿਆਂ ਦੇ ਅਹੁਦੇ ਤੇ ਸਨ ਤੇ ਹੁਣ ਇਸੇ ਮਸਲੇ ਦੇ ਵਿੱਚ ਪ੍ਰੋਫੈਸਰ ਅਸ਼ੋਕ ਕੁਮਾਰ ਤਿਵਾੜੀ ਨੂੰ ਡੀਨ ਅਕੈਡਮਿਕ ਮਾਮਲਿਆਂ ਤੋਂ ਅਹੁਦਾ ਦੇ ਕੇ ਹੁਣ ਡੀਨ ਰਿਸਰਚ ਬਣਾ ਦਿੱਤਾ ਗਿਆ। ਤੇ ਇੱਕ ਹੋਰ ਜਿਹੜਾ ਮਾਮਲਾ ਸਾਹਮਣੇ ਆਇਆ, ਉਹ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰੋਫੈਸਰ ਨੂੰ ਸਰਕਾਰੀ ਗੱਡੀ ਦਾ ਇਸਤੇਮਾਲ ਕਰਨ ਦਾ ਦੋਸ਼ੀ ਪਾਇਆ ਗਿਆ। ਇਸ ਮਸਲੇ ਦੇ ਵਿੱਚ ਸਿੰਡੀਕੇਟ ਦੀ ਮੀਟਿੰਗ ਵੀ ਹੈ। ਸਿੰਡੀਕੇਟ ਦੀ ਮੀਟਿੰਗ ਦੇ ਵਿੱਚ ਜਿਹੜੀ 5 ਜੂਨ 2024 ਨੂੰ ਹੋਈ ਆ, ਉਹਦੇ 'ਚ ਲੰਮਾ ਚੌੜਾ ਜਿਹੜਾ ਨਾ ਉਹ ਮਸਲਾ ਹਵਾਲਿਆਂ ਦੇ ਨਾਲ ਪਾਸ ਕਰ ਦਿੱਤਾ ਗਿਆ, ਜਿਹਦੇ 'ਚ ਪੈਰਾ ਕਿ ਸਿੰਡੀਕੇਟ ਦੀ ਮੀਟਿੰਗ 13 ਮਾਰਚ 2024 ਨੂੰ ਹੋਈ ਇਕੱਤਰਤਾ ਦੀ ਕਾਰਵਾਈ ਦੇ ਅਨੁਪੂਰਕ ਕਾਰਜ ਸੂਚੀ ਦੇ ਮੁਤਾਬਕ doctor Paramvir Singh, professor sports science ਵਿਭਾਗ, ਜੋ ਮਿਤੀ 12/9/2023 ਤੋਂ ਮੁਅੱਤਲੀ ਅਧੀਨ ਸਨ, ਦੇ ਸਬੰਧ ਵਿੱਚ ਇਨਕੁਆਇਰੀ ਅਫਸਰ ਦੀ ਰਿਪੋਰਟ, ਸਬੰਧਤ ਅਧਿਆਪਕ ਵੱਲੋਂ ਦਿੱਤਾ ਗਿਆ ਜਵਾਬ ਆਖਰੀ ਮੌਕੇ ਸਮੇਂ, ਜਿਸ ਵਿੱਚ ਉਹ ਆਪਣੀ ਸਫਾਈ ਵਿੱਚ ਕੁਝ ਖਾਸ ਨਵਾਂ ਤੱਥ ਨਹੀਂ ਰੱਖ ਸਕੇ, ਦੀ ਲੋਅ ਵਿੱਚ ਅਗਲੀ ਅਨੁਸ਼ਾਸਨੀ ਕਾਰਵਾਈ ਸਜ਼ਾ ਦੇਣ ਦਾ ਅਧਿਕਾਰ ਵਾਈਸ ਚਾਂਸਲਰ ਸਾਹਿਬ ਨੂੰ ਦਿੱਤਾ ਗਿਆ ਹੈ। ਹੁਣ doctor Paramvir Singh, professor sports science ਵਿਭਾਗ ਵੱਲੋਂ ਦਿੱਤੇ ਬਿਨੈ ਪੱਤਰ ਦੇ ਸਬੰਧ ਵਿੱਚ ਵਾਈਸ ਚਾਂਸਲਰ ਸਾਹਿਬ ਵੱਲੋਂ ਆਦੇਸ਼ ਹੋਏ ਹਨ। ਹਾਊਸ ਨੇ ਇਹ ਵੀ ਨੋਟ ਕੀਤਾ ਕਿ ਇਸ ਸੰਬੰਧੀ ਦੱਸਿਆ ਜਾਂਦਾ ਹੈ ਕਿ doctor Paramvir Singh, professor sports science ਵਿਭਾਗ ਨੂੰ ਮਿਤੀ 12 ਸਤੰਬਰ 2023 ਤੋਂ ਮੁਅੱਤਲ ਕੀਤਾ ਗਿਆ ਸੀ। ਸਿੰਡੀਕੇਟ ਦੀ ਮੀਟਿੰਗ 13 ਮਾਰਚ 2024 ਨੂੰ ਹੋਈ ਇਕੱਤਰਤਾ ਦੀ ਕਾਰਵਾਈ ਦੇ ਅਨੁਪੂਰਕ ਕਾਰਜ ਸੂਚੀ ਸਿਰਲੇਖ 2 ਪੈਰਾ 2 11 ਅਨੁਸਾਰ ਹਾਊਸ ਵੱਲੋਂ ਸੰਬੰਧਿਤ ਅਧਿਆਪਕ ਦੀ ਪੜਤਾਲੀ ਅਫਸਰ ਵੱਲੋਂ ਦਿੱਤੀ ਇਨਕੁਆਇਰੀ ਰਿਪੋਰਟ ਨੂੰ ਵਾਚਿਆ ਗਿਆ ਅਤੇ ਸੰਬੰਧਿਤ ਅਧਿਆਪਕ ਨੂੰ ਦੋਸ਼ੀ ਪਾਇਆ ਗਿਆ। ਵਿਚਾਰ ਵਟਾਂਦਰੇ ਉਪਰੰਤ ਹਾਊਸ ਵੱਲੋਂ ਸਰਬਸੰਮਤੀ ਨਾਲ ਪਾਸ ਹੋਇਆ ਕਿ ਇਸ ਅਧਿਆਪਕ ਤੇ ਅਗਲੇਰੀ ਬਣਦੀ ਅਨੁਸ਼ਾਸਨੀ ਕਾਰਵਾਈ ਸਜ਼ਾ ਦੇਣ ਦਾ ਅਧਿਕਾਰ ਵਾਈਸ ਚਾਂਸਲਰ ਸਾਹਿਬ ਨੂੰ ਦਿੱਤਾ ਗਿਆ। ਵਾਈਸ ਚਾਂਸਲਰ ਵੱਲੋਂ ਡਾਕਟਰ ਪਰਮਵੀਰ ਸਿੰਘ ਨੂੰ ਸਜ਼ਾ ਦਿੱਤੀ ਗਈ ਹੈ। ਨੰਬਰ 1, ਕਮੇਟੀ ਨੇ ਜਿੰਨੇ ਕਿਲੋਮੀਟਰ ਵੱਧ ਗੱਡੀ ਗੈਰ ਕਾਨੂੰਨੀ ਦਾ ਦੋਸ਼ ਲਾਇਆ, ਯੂਨੀਵਰਸਿਟੀ ਰੇਟ ਅਨੁਸਾਰ ਰਿਕਵਰੀ ਕੀਤੀ ਜਾਵੇ। ਸਜ਼ਾ ਨੰਬਰ 2, ਤਿੰਨ ਇੰਕਰੀਮੈਂਟ ਪੱਕੇ ਤੌਰ ਤੇ ਕੱਟੇ ਜਾਣ। ਸਜ਼ਾ ਨੰਬਰ 3, ਪ੍ਰੋਫੈਸਰ ਪਰਮਵੀਰ ਨੂੰ ਕੋਈ ਵੀ ਪ੍ਰਬੰਧਕੀ ਕੰਮ ਨਾ ਸੌਂਪਿਆ ਜਾਵੇ। ਇੱਥੇ ਸਪਸ਼ਟ ਹੈ ਕਿ ਇਹਨਾਂ ਆਦੇਸ਼ਾਂ ਸੰਬੰਧੀ ਕੋਈ ਦਫ਼ਤਰੀ ਆਦੇਸ਼ ਜਾਰੀ ਨਹੀਂ ਕੀਤੇ ਗਏ ਸਨ। Doctor Paramvir Singh, professor sports science ਵਿਭਾਗ ਵੱਲੋਂ ਦਿੱਤੇ ਬਿਨੈ ਪੱਤਰ ਦੇ ਸਬੰਧ ਵਿੱਚ ਵਾਈਸ ਚਾਂਸਲਰ ਵੱਲੋਂ ਆਦੇਸ਼ ਹੋਏ ਹਨ।
ਇਸ ਸੰਬੰਧੀ ਦਫ਼ਤਰੀ ਆਦੇਸ਼ ਜਾਰੀ ਕਰ ਦਿੱਤੇ ਗਏ ਸਨ ਅਤੇ ਉਹਨਾਂ ਦੀ ਇਨਕੁਆਇਰੀ ਰਿਪੋਰਟ ਨੂੰ ਸਿੰਡੀਕੇਟ ਦੇ ਵਿਚਾਰ ਹਿੱਤ ਰੱਖਣ ਦੇ ਆਦੇਸ਼ ਦਿੱਤੇ ਸਨ। ਵਾਈਸ ਚਾਂਸਲਰ ਵੱਲੋਂ ਹਾਊਸ ਅੱਗੇ doctor Paramvir Singh, professor sports science ਵਿਭਾਗ, ਜੋ ਮਿਤੀ 12 ਸਤੰਬਰ 2023 ਤੋਂ ਮੁਅੱਤਲੀ ਦੇ ਅਧੀਨ ਸਨ, ਦੇ ਸਬੰਧ ਵਿੱਚ ਇਨਕੁਆਇਰੀ ਅਫਸਰ ਦੀ ਰਿਪੋਰਟ, ਸਬੰਧਤ ਅਧਿਆਪਕ ਵੱਲੋਂ ਦਿੱਤਾ ਗਿਆ ਜਵਾਬ, ਆਖਰੀ ਮੌਕੇ ਸਮੇਂ ਜਿਸ ਵਿੱਚ ਉਹ ਆਪਣੀ ਸਫਾਈ ਵਿੱਚ ਕੋਈ ਖਾਸ ਨਵਾਂ ਤੱਥ ਨਹੀਂ ਰੱਖ ਸਕੇ, ਦੀ ਲੋਅ ਵਿੱਚ ਅਗਲੀ ਅਨੁਸ਼ਾਸਨੀ ਕਾਰਵਾਈ ਸਜ਼ਾ ਦੇਣ ਬਾਰੇ ਹੇਠ ਲਿਖੇ ਅਨੁਸਾਰ ਜਾਣੂ ਕਰਵਾਇਆ ਗਿਆ। ਕਮੇਟੀ ਨੇ ਜਿੰਨੇ ਕਿਲੋਮੀਟਰ ਵੱਧ ਗੱਡੀ ਗੈਰ ਕਾਨੂੰਨੀ ਦਾ ਦੋਸ਼ ਲੱਭਿਆ, ਯੂਨੀਵਰਸਿਟੀ ਰੇਟ ਅਨੁਸਾਰ ਰਿਕਵਰੀ ਕੀਤੀ ਜਾਵੇ। ਨੰਬਰ 2, ਤਿੰਨ ਇੰਕਰੀਮੈਂਟ ਪੱਕੇ ਤੌਰ ਤੇ ਕੱਟੇ ਜਾਣ। ਨੰਬਰ 3, ਪ੍ਰੋਫੈਸਰ ਪਰਮਵੀਰ ਨੂੰ ਕੋਈ ਪ੍ਰਬੰਧਕੀ ਕੰਮ ਨਾ ਸੌਂਪਿਆ ਜਾਵੇ। ਇੱਥੇ ਸਪਸ਼ਟ ਹੈ ਕਿ ਇਹਨਾਂ ਆਦੇਸ਼ਾਂ ਸੰਬੰਧੀ ਕੋਈ ਦਫ਼ਤਰੀ ਆਦੇਸ਼ ਜਾਰੀ ਨਹੀਂ ਕੀਤੇ ਗਏ ਸਨ। ਭਰਪੂਰ ਵਿਚਾਰ ਵਟਾਂਦਰੇ ਉਪਰੰਤ ਪਾਸ ਹੋਇਆ ਕਿ ਕਮੇਟੀ ਨੇ ਜਿੰਨੇ ਕਿਲੋਮੀਟਰ ਵੱਧ ਗੱਡੀ ਗੈਰ ਕਾਨੂੰਨੀ ਦਾ ਦੋਸ਼ ਲੱਭਿਆ, ਯੂਨੀਵਰਸਿਟੀ ਰੇਟ ਅਨੁਸਾਰ ਰਿਕਵਰੀ ਕੀਤੀ ਜਾਵੇ। ਬਾਰੇ ਹਾਊਸ ਵੱਲੋਂ ਰਿਕਵਰੀ ਯੂਨੀਵਰਸਿਟੀ ਨਿਯਮਾਂ ਅਨੁਸਾਰ ਪ੍ਰਤੀ ਕਿਲੋਮੀਟਰ ਉਸ ਸਮੇਂ ਨਿਰਧਾਰਤ ਰੇਟਾਂ ਅਨੁਸਾਰ ਕਰਨ ਦੀ ਸਹਿਮਤੀ ਦਿੱਤੀ। ਤਿੰਨ ਇੰਕਰੀਮੈਂਟ ਪੱਕੇ ਤੌਰ ਤੇ ਕੱਟਣ ਜਾਣ ਬਾਰੇ ਹਾਊਸ ਵੱਲੋਂ ਇਨਕੁਆਇਰੀ ਰਿਪੋਰਟ ਵਾਚਣ ਉਪਰੰਤ ਬਣਦੀ ਅਗਲੀ ਕਾਰਵਾਈ ਕਰਨ ਦਾ ਅਧਿਕਾਰ ਵਾਈਸ ਚਾਂਸਲਰ ਨੂੰ ਦੇਣ ਦੀ ਸਹਿਮਤੀ ਦਿੱਤੀ। ਨੰਬਰ 3, ਜਿਸ ਵਿੱਚ ਪ੍ਰੋਫੈਸਰ ਪਰਮਵੀਰ ਨੂੰ ਕੋਈ ਪ੍ਰਬੰਧਕੀ ਕੰਮ ਨਾ ਸੌਂਪਿਆ ਜਾਵੇ। ਇੱਥੇ ਸਪਸ਼ਟ ਹੈ ਕਿ ਇਹਨਾਂ ਆਦੇਸ਼ਾਂ ਸੰਬੰਧੀ ਕੋਈ ਦਫ਼ਤਰੀ ਆਦੇਸ਼ ਜਾਰੀ ਨਹੀਂ ਕੀਤੇ ਗਏ ਸਨ ਤੇ ਪ੍ਰੋਫੈਸਰ ਪਰਮਵੀਰ ਨੂੰ ਕੋਈ ਪ੍ਰਬੰਧਕੀ ਕੰਮ ਨਾ ਸੌਂਪਣ ਬਾਰੇ ਲਿਆ ਫੈਸਲਾ ਹਾਊਸ ਵੱਲੋਂ ਵਾਪਸ ਲੈਣ ਦੀ ਸਹਿਮਤੀ ਦਿੱਤੀ ਗਈ ਹੈ। ਹੁਣ ਇਸ ਮਸਲੇ ਦੇ ਵਿੱਚ ਇਹ ਜਿਹੜਾ ਸਪਸ਼ਟ ਹੋ ਚੁੱਕਾ ਕਿ ਇਸ ਯੂਨੀਵਰਸਿਟੀ ਦੇ ਵਿੱਚ ਜਿਨ੍ਹਾਂ ਤੇ ਕਥਿਤ ਦੋਸ਼ ਲੱਗਦੇ ਨੇ, ਰਿਪੋਰਟਾਂ ਇਨਕੁਆਇਰੀ ਆ ਜਾਂਦੀਆਂ, ਰਿਪੋਰਟਾਂ ਦੇ ਵਿੱਚ ਵੀ ਉਹ ਦੋਸ਼ੀ ਪਾਏ ਜਾਂਦੇ ਨੇ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਬਹਾਲ ਕੀਤਾ ਜਾਂਦਾ ਹੈ। ਬਹਾਲ ਹੀ ਨਹੀਂ ਕੀਤਾ ਜਾਂਦਾ, ਸਗੋਂ ਉੱਚੇ ਅਹੁਦੇ ਵੀ ਦਿੱਤੇ ਜਾਂਦੇ। ਹੁਣ ਜਿੱਥੋਂ ਤੱਕ ਡਾਕਟਰ ਪਰਮਵੀਰ ਸਿੰਘ ਦਾ ਸਵਾਲ ਹੈ, ਡਾਕਟਰ ਪਰਮਵੀਰ ਸਿੰਘ ਨੂੰ ਜਦੋਂ ਦੋਸ਼ੀ ਪਾਇਆ ਗਿਆ ਹੈ, ਤਿੰਨ ਸਜ਼ਾਵਾਂ ਦਿੱਤੀਆਂ ਗਈਆਂ ਸੀ। ਇੱਕ ਯੂਨੀਵਰਸਿਟੀ ਦੇ ਰੇਟ ਮੁਤਾਬਕ ਰਿਕਵਰੀ, ਜਿਹੜੇ ਉਹਨਾਂ ਨੇ ਗੈਰ ਕਾਨੂੰਨੀ ਕਿਲੋਮੀਟਰ ਚਲਾਏ, ਤਿੰਨ ਇੰਕਰੀਮੈਂਟ ਤੇ ਪ੍ਰਬੰਧਕੀ ਕੰਮ ਦਾ। ਉਸ ਸਮੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ vice chancellor prof Arvind ਸਨ। ਪ੍ਰੋਫੈਸਰ ਅਰਵਿੰਦ ਤੋਂ ਬਾਅਦ ਪੰਜਾਬ ਸਰਕਾਰ ਨੇ ਕੋਈ ਰੈਗੂਲਰ ਵਾਈਸ ਚਾਂਸਲਰ ਨਹੀਂ ਲਗਾਇਆ। ਆਰਜ਼ੀ ਤੌਰ ਤੇ ਪੰਜਾਬ ਦੇ ਸਿੱਖਿਆ ਵਿਭਾਗ ਦੇ ਸਕੱਤਰ kk Yadav ਹੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਉਪ ਕੁਲਪਤੀ ਹਨ। ਹੁਣ ਜਿਹੜੀ ਸਿੰਡੀਕੇਟ ਮੀਟਿੰਗ ਹੋਈ ਆ, ਉਹਦੇ 'ਚ ਸਪਸ਼ਟ ਕਰ ਦਿੱਤਾ ਗਿਆ, ਯੂਨੀਵਰਸਿਟੀ ਨੇ ਡਾਕਟਰ ਪਰਮਵੀਰ ਸਿੰਘ ਨੂੰ ਨਿਰਦੋਸ਼ ਕਰਾਰ ਹੀ ਨਹੀਂ ਦਿੱਤਾ, ਸਗੋਂ ਉਹਨਾਂ ਨੂੰ ਦੋਸ਼ੀ ਕਰਾਰ ਦੇਣ ਦੇ ਬਾਵਜੂਦ ਉਹਨਾਂ ਦੀ ਸਜ਼ਾ ਵੀ ਰੱਦ ਕਰ ਦਿੱਤੀ ਹੈ। ਉਹਨਾਂ ਨੇ ਸਰਕਾਰੀ ਗੱਡੀ ਦੇ ਗਲਤ ਇਸਤੇਮਾਲ ਦਾ ਦੋਸ਼ੀ ਮੰਨਦੇ ਹੋਏ 4 ਲੱਖ ਰੁਪਏ ਤੋਂ ਜ਼ਿਆਦਾ ਰਕਮ ਦੀ ਵਸੂਲੀ ਕਰਨ ਦਾ ਫੈਸਲਾ ਕੀਤਾ। ਦੇਖਣ ਵਾਲੀ ਗੱਲ ਹੈ ਕਿ ਉਹਨਾਂ ਤੋਂ ਬਣਦੀ ਰਕਮ ਹਾਲੇ ਵਸੂਲੀ ਨਹੀਂ ਹੈ, ਪਰ ਉਹਨਾਂ ਦੀ ਸਜ਼ਾ ਰੱਦ ਕਰ ਦਿੱਤੀ ਹੈ ਤੇ ਨਵਾਂ ਅਹੁਦਾ ਵੀ ਦੇ ਦਿੱਤਾ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਫਿਰ ਇਸ ਯੂਨੀਵਰਸਿਟੀ ਦਾ ਸੁਧਾਰ ਕਿਵੇਂ ਹੋਏਗਾ, ਜਦ ਦੋਸ਼ੀ ਅਫਸਰ ਇਨਕੁਆਇਰੀ ਰਿਪੋਰਟਾਂ ਦੇ ਵਿੱਚ ਵੀ ਦੋਸ਼ੀ ਮੰਨੇ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੀ ਸਜ਼ਾ ਵੀ ਰੱਦ ਕੀਤੀ ਜਾਂਦੀ ਹੈ। ਤੇ ਸ਼ਾਇਦ ਇਸੇ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਭੱਠਾ ਬਿਠਾਇਆ ਗਿਆ। ਉਹਦੇ 'ਚ ਯੂਨੀਵਰਸਿਟੀ ਸਰਕਾਰਾਂ ਤੇ ਯੂਨੀਵਰਸਿਟੀ ਨੂੰ ਚਲਾਉਣ ਵਾਲੇ ਵੱਡੇ ਵੱਡੇ ਅਧਿਕਾਰੀ ਵੀ ਸ਼ਾਮਲ ਹਨ। ਹੁਣ ਸਵਾਲ ਹੈ ਕਿ ਇਹ ਯੂਨੀਵਰਸਿਟੀ ਪੰਜਾਬ ਦੀ ਇੱਕ ਧੜਕਣ ਮੰਨੀ ਜਾਂਦੀ ਹੈ ਤੇ ਜੇ ਪੰਜਾਬ ਦੀ ਧੜਕਣ ਇਸ ਯੂਨੀਵਰਸਿਟੀ ਦੇ ਵਿੱਚ ਅਜਿਹੇ ਮਾੜੇ ਕੰਮਾਂ ਤੇ ਪਰਦਾ ਪਾਇਆ ਜਾਂਦਾ ਤੇ ਲਾਜ਼ਮੀ ਤੌਰ ਤੇ ਪੰਜਾਬ ਦਾ ਨੁਕਸਾਨ ਹੋਏਗਾ। ਅਫਸਰਾਂ ਨੂੰ ਤੇ ਅੱਜ ਇਸ ਕੁਰਸੀ ਮਿਲ ਜਾਣੀ ਹੈ, ਕੱਲ੍ਹ ਨੂੰ ਕੋਈ ਹੋਰ ਮਿਲ ਜਾਣੀ ਹੈ, ਪਰ ਮਾਲਵੇ ਚੋਂ ਹੀ ਨਹੀਂ, ਪੰਜਾਬ ਭਰ ਚੋਂ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਵਾਸਤੇ ਪੰਜਾਬੀ ਯੂਨੀਵਰਸਿਟੀ ਇੱਕ ਮੱਕਾ, ਤੇ ਉਸ ਮੱਕੇ ਤੇ ਦਾਗ ਲਗਾ ਰਹੇ ਨੇ ਕੁਝ ਪ੍ਰੋਫੈਸਰ ਤੇ ਕੁਝ ਯੂਨੀਵਰਸਿਟੀ ਚਲਾਉਣ ਵਾਲੇ ਤੇ ਉਹਨਾਂ ਨੂੰ ਤੇ ਚਲਾਉਣ ਵਾਲੇ ਨਵੇਂ-ਨਵੇਂ ਜਿਹੜੇ ਰਾਜਸੀ ਆਗੂ ਪੈਦਾ ਹੋ ਰਹੇ ਨੇ। ਕਿਉਂਕਿ ਚਰਚਾ ਕਿ ਅੱਜ ਕੱਲ੍ਹ ਇਸ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਫੈਸਰ ਆ ਜਿਹਦੀ ਪਹੁੰਚ ਸਰਕਾਰ ਤੱਕ ਆ, ਤੇ ਉਸੇ ਪ੍ਰੋਫੈਸਰ ਦੇ ਚੱਲਦਿਆਂ ਰੋਜ਼ ਹੀ ਨਵੇਂ ਫੈਸਲੇ ਲਏ ਜਾਂਦੇ ਨੇ ਜੋ ਚਰਚਾ ਦਾ ਵਿਸ਼ਾ ਬਣ ਜਾਂਦੇ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।